ਮੇਰਾ ਨਾਮ ਰਿਤੂ ਹੈ ਔਰ ਮੈਂ ਗੁਰਗਿਆਨ ਵਿਹਾਰ 'ਚ ਹੀ ਰਹਿੰਦੀ ਹਾਂ। ਅੱਜ ਸਾਡਾ ਤੀਜ ਦਾ ਇਵੈਂਟ ਸੀਗਾ ਅਤੇ ਅੱਜ ਅਸੀਂ ਸਭ ਨੇ ਬਹੁਤ ਇੰਜੋਏ ਕੀਤਾ। ਕਾਫੀ ਮੈਂਬਰ ਸੀਗੇ। ਜਿਹੜਾ ਪੰਜਾਬੀ ਕਲਚਰ ਹੈ, ਉਹ ਜਿਹੜਾ ਬਿਲਕੁਲ ਖਤਮ ਹੁੰਦਿਆਂ ਹੁੰਦਾ ਜਾ ਰਿਹਾ ਸੀਗਾ, ਹੁਣ ਉਹ ਫਿਰ ਤੋਂ ਦੁਬਾਰਾ ਤੋਂ ਮਤਲਬ ਉਸ ਦੀ ਫੀਲਿੰਗ ਆਉਣੀ ਸ਼ੁਰੂ ਹੋ ਗਈ ਹੈ ਅਤੇ ਹੁਣ ਅੱਛਾ ਲੱਗਦਾ ਅਤੇ ਇਹ ਐਨਕਰੇਜ ਕਰਨਾ ਚਾਹੀਦਾ ਸਭ ਨੂੰ ਕਿ ਆਪਣੇ ਪੰਜਾਬੀ ਕਲਚਰ ਨੂੰ ਕੰਟੀਨਿਊ ਰੱਖੀਏ ਅਸੀਂ।
ਕਿੱਦਾਂ ਰਿਹਾ ਡਾਂਸ ਡੂੰਸ ਤੁਹਾਡੇ?
ਬਹੁਤ ਵਧੀਆ, ਬਹੁਤ ਇੰਜੋਏ ਕੀਤਾ, ਗਿੱਧਾ ਪਾਇਆ, ਸਭ ਨੇ ਪਰਾਂਦੀਆਂ ਪਾਈਆਂ, ਵਧੀਆ ਲੱਗਿਆ, ਬਹੁਤ ਅੱਛਾ ਲੱਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ thank you ਕਹਿਣਾ ਚਾਹੂੰਗੀ ਮਨ ਮਨਦੀਪ ਮੈਮ ਦਾ, ਜਿਨ੍ਹਾਂ ਨੇ ਤੀਜ ਫੰਕਸ਼ਨ ਔਰਗਨਾਈਜ਼ ਕੀਤਾ ਵੇ। ਬਾਕੀ ਇਹ ਮੇਰਾ ਕਹਿਣਾ ਇਹ ਵੇ ਕਿ ਜਿਹੜੇ ਲੇਡੀਜ਼ ਹਾਊਸ ਹੋਲਡਰਸ ਹੁੰਦੀਆਂ ਨੇ, ਉਹਨਾਂ ਨੂੰ ਇਹੀ ਦਿਨ ਹੁੰਦਾ ਵੇ ਇੰਜੋਇਮੈਂਟ ਕਰਨ ਦਾ, ਹੈ ਨਾ, ਆਪਣੇ ਖੁੱਲ੍ਹ ਕੇ ਜੀਣ ਦਾ। ਅਦਰਵਾਈਜ਼ ਤਾਂ ਘਰ ਦੇ ਕੰਮਾਂ 'ਚ ਉਲਝੀਆਂ ਰਹਿੰਦੀਆਂ ਨੇ ਹੈਂ। ਅਤੇ thank you Mandeep ma'am for organizing. ਅਸੀਂ ਬਹੁਤ ਇੰਜੋਏ ਕੀਤਾ, ਅਸੀਂ ਬਹੁਤ ਡਾਂਸ ਕੀਤਾ। Thank you.
ਅ, ਮੈਂ ਮਨਿੰਦਰ। ਬਹੁਤ ਅੱਛਾ ਇਨੀਸ਼ੀਏਟਿਵ ਸੀਗਾ ਮਨਦੀਪ ਮੈਮ ਦਾ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਅੱਛਾ ਫੰਕਸ਼ਨ ਸੀ। ਹਰ ਚੀਜ਼, ਖਾਣਾ, ਗੇਮਸ, ਡਾਂਸ, ਸਭ ਕੁਝ ਬਹੁਤ ਜ਼ਿਆਦਾ ਇੰਜੋਏ ਕੀਤਾ। ਸਭ ਬਹੁਤ ਅੱਛਾ ਸੀ। Thank you so much. ਹਾਂਜੀ, ਬਿਲਕੁਲ, ਥੋੜ੍ਹਾ ਜਿਹਾ ਸਾਨੂੰ ਬਿਨਾਂ ਟੈਨਸ਼ਨਾਂ ਤੋਂ ਆਪਣਾ ਟਾਈਮ ਇੰਜੋਏ ਕਰਨ ਦਾ ਦਿਨ ਮਿਲਦਾ, ਸੋ ਜ਼ਰੂਰ ਕਰਵਾਉਣਾ ਚਾਹੀਦਾ ਹੈ ਇੱਦਾਂ ਦਾ ਇਨੀਸ਼ੀਏਟਿਵ ਦੁਬਾਰਾ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮੀਤ ਕੌਰ ਹੈ। ਇਹ ਦੁੱਗਰੀ ਫੇਸ ਵਨ ਸਪੈਰੋ ਬੈਰਲ ਦੇ ਵਿੱਚ ਸਾਡੇ ਤੀਜ ਦਾ ਅੱਜ ਫੰਕਸ਼ਨ ਹੋਇਆ, ਬਹੁਤ ਜ਼ਿਆਦਾ ਵਧੀਆ ਹੋਇਆ। ਇਹ ਸਾਡੀ ਧੀ, ਸਾਡੀ ਕਿੱਟੀ ਦੀ ਹੋਸਟ ਹੈ ਮਨਦੀਪ ਕੌਰ, ਇਸਨੇ ਹੋਸਟ ਕੀਤਾ ਹੈ। ਸਾਨੂੰ ਅੱਜ ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਗਿੱਧਾ ਹੋਇਆ, ਭੰਗੜਾ ਹੋਇਆ, ਸਾਰੀਆਂ ਬਹੁਤ ਸਾਰੀਆਂ ਗੇਮਸ ਵੀ ਹੋਈਆਂ। ਅਸੀਂ ਬਹੁਤ ਜ਼ਿਆਦਾ ਅੱਜ ਇੰਜੋਏ ਕੀਤਾ। ਅੱਜ ਪਤਾ ਪੰਜਾਬੀ ਕਲਚਰ ਵੀ ਇੱਕ ਚੀਜ਼ ਹੈ ਜਿਹੜੀ ਸਾਰਿਆਂ ਨੂੰ ਦਿਖਾਣੀ ਚਾਹੀਦੀ ਹੈ। ਅਸੀਂ ਬਹੁਤ ਜ਼ਿਆਦਾ ਅੱਜ ਇੰਜੋਏ ਕੀਤਾ, ਬਹੁਤ ਮਜ਼ਾ ਆਇਆ ਸਾਨੂੰ।
ਕਰਾਉਣੇ ਚਾਹੀਦੇ ਫੰਕਸ਼ਨ ਤੁਹਾਡੇ?
ਹਾਂਜੀ, ਬਹੁਤ ਹਰ ਸਾਲ ਇਹ ਤਾਂ ਲੇਡੀਜ਼ ਦਾ ਤਿਉਹਾਰ ਹੈ, ਹੋਣਾ ਚਾਹੀਦਾ ਸਾਰਿਆਂ ਦਾ ਜੀ। ਸਾਰਿਆਂ ਨੂੰ ਇੰਜੋਏ ਕਰਨ ਦਾ ਮੌਕਾ ਮਿਲਣਾ ਚਾਹੀਦਾ, ਸਾਰਿਆਂ ਨੂੰ ਹਰ ਸਾਲ ਹੋਣਾ ਚਾਹੀਦਾ।
ਕਿੱਦਾਂ ਰਿਹਾ ਅੱਜ ਦਾ ਫੰਕਸ਼ਨ ਦੇਖਣ?
ਦੇ ਬਹੁਤ ਵਧੀਆ, ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਫਰੋਮ ਬਿਗਨਰਸ ਆਰਟ ਕਲੱਬ। ਅੱਜ ਮੈਂ ਤੀਜ ਥੀਮ ਤੇ ਕਿੱਟੀ ਆਰਗੇਨਾਈਜ਼ ਕੀਤੀ ਸੀ। ਇੱਥੇ ਸਾਡੇ ਸਾਰੇ ਏਰੀਆਜ਼ ਦੇ ਮੇਰੇ ਫਰੈਂਡ ਸਰਕਲ ਸਭ ਨੇ ਇੰਜੋਏ ਕੀਤਾ ਬਹੁਤ। ਅਸੀਂ ਤੰਬੋਲਾ ਦੀ ਗੇਮਸ, ਹੋਰ ਬਹੁਤ ਸਾਰੀਆਂ ਗੇਮਸ ਖੇਲੀਆਂ ਅਤੇ ਸਾਰੇ ਪੰਜਾਬੀ ਕਲਚਰ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਰੈਡੀ ਹੋ ਕੇ ਆਏ ਨੇ ਔਰ ਸਭ ਨੂੰ ਬਹੁਤ ਹੀ ਮਜ਼ਾ ਆਇਆ। Thank you.
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਸੀ। ਸਭ ਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ, ਸਾਰੇ ਬਹੁਤ ਖੁਸ਼ ਨੇ।
ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਹਾਂਜੀ, ਇੱਦਾਂ ਦਾ ਫੰਕਸ਼ਨ ਹੋਣੇ ਚਾਹੀਦੇ ਆ। ਜੋ ਅੱਜ ਕੱਲ੍ਹ ਪੰਜਾਬੀ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ। ਮੈਂ ਚਾਹੁੰਦੀ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਅਤੇ ਬੱਚਿਆਂ ਨੂੰ ਅਸੀਂ ਅਵੇਅਰ ਕਰਦੇ ਰਹੀਏ।
ਕਿੱਦਾਂ ਕਿੱਦਾਂ ਕਿੱਦਾਂ?